ਆ ਗਿਆ ਘਰ ਵੀ ਬਾਈ ਓਏ।
ਲੱਗਦਾ ਮਸ਼ੀਨ ਲੋਡ ਕਰਨ ਆ ਗਿਆ। ਕਰਾ ਲਈਏ ਭਾਈ ਮਸ਼ੀਨ ਲੋਡ। ਆ ਜਾ ਬਈ ਆ ਜਾ, ਤੈਨੂੰ ਹੀ ਦੇਖੀ ਜਾਂਦਾ ਕਦੋਂ।
ਕੀ ਹੋ ਗਿਆ?
ਉਹ ਮਸ਼ੀਨ ਜੀ ਵਿਗੜ ਗਈ ਹੈ।
ਕੀ ਹੋ ਗਈ ਆ?
ਉਹ ਨਾ ਪਾਣੀ ਚ ਆਉਂਦਾ ਥੱਲੋਂ, ਨਾ ਹੀ ਬੱਤੀ ਖਰਾਬ ਹੋ ਰਹੀ ਹੈ ਮਾੜੀ ਜਿਹੀ।
ਦੇਖ ਲੈਂਦੇ ਹਾਂ।
ਦੇਖ ਲੈ। ਚਾਹ ਤਰਾ?
ਨਾ ਨਾ, ਬਸ ਧੰਨਵਾਦ।
ਪੀ ਲੈ ਚਾਹ।
ਨਾ ਨਾ, ਬਸ।
ਹੋਰ ਰੋਟੀ ਰੋਟੀ?
ਨਾ ਨਾ, ਬਸ ਧੰਨਵਾਦ। ਹੁਣ ਆਪਾਂ ਮਸ਼ੀਨ ਮਿੰਟ 'ਚ ਲੋਡ ਕਰ ਦਿੰਦੇ ਆ। ਉਹ ਦੱਸ।
ਪਾਣੀ ਤਾਂ ਪੀ ਲੈ ਭਰਾ, ਪਾਣੀ ਪੀ ਲੈ।
ਆ ਸੁੱਚ ਤੇਰੀ ਢਿੱਲੀ ਹੋ ਰਹੀ ਆ।
ਦੱਸ ਦੇ ਯਾਰ ਫਿਰ।
ਆ ਲੈ, ਇਹ ਤਾਂ ਸੁੱਚ ਲੋਡ ਹੋ ਗਈ। ਪਾਣੀ ਨਹੀਂ ਆਉਂਦਾ ਇੱਕ ਹੋਰ?
ਹਾਂ, ਪਾਣੀ ਨਹੀਂ ਆਉਂਦਾ ਇੱਕ।
ਅੱਛਾ, ਇਹ ਤਾਂ ਦੇਖ ਲੈਂਦੇ ਆਪਾਂ ਹੁਣ। ਇਹ 'ਚ ਤਾਂ ਕਾਗਜ਼ ਫਸਿਆ ਪਿਆ ਭੈਣ ਦੇ ਲੋੜੇ ਦੇ। ਬਾਈ।
ਹਾਂ।
ਐਂ ਕਰ, ਤੂੰ ਚੇਪੀ ਲੈ ਕੇ ਆ ਯਾਰ।
ਖੜ ਜਾ, ਆ ਗਿਆ।
ਆ ਪਾਣੀ ਫੜਾ ਕੇ ਚੇਪੀ ਲੈ ਆ ਜਾ ਕੇ।
ਕਾਲੀ ਜੀ ਪੀ ਲੈਣੀ ਆ?
ਉਹ ਕਾਲੀ ਜਿਹੀ ਟੇਪ।
ਬਸ ਠੀਕ।
ਉਹ ਲਿਆ ਭੱਜ ਕੇ। ਆਰਾਮ ਨਾਲ ਆ ਜੀਂ, ਕੋਈ ਕਾਹਲੀ ਨਹੀਂ। ਸਾਲੇ ਮੇਰੇ ਕਲੋਨੀ ਤੁਰੇ ਫਿਰਦੇ ਨੇ, ਐਂ ਤਾਂ ਦੇਖਦੇ ਨਹੀਂ ਪੈਪ 'ਚ ਕਾਗਜ਼ ਅੜਿਆ ਪਿਆ ਹੈਗਾ। ਲੈ, ਇਹ ਤਾਂ ਹੋ ਗਿਆ ਲੋਟ। ਹੋਰ ਕੁਛ ਤਾਂ ਨਹੀਂ ਅੜਿਆ ਪਿਆ? ਬਸ ਹੋ ਗਿਆ ਲੋਟ। ਇਹਨੂੰ ਕਹਿ ਦੂੰਗਾ 500 ਦਾ ਕੰਮ ਹੋ ਗਿਆ, ਬਸ ਬਹੁਤ ਹੈ।
ਉਹ ਬਾਈ ਯਾਰ, ਹੈ ਨਹੀਂ ਚੇਪੀ ਯਾਰ ਕਾਲੀ ਯਾਰ।
ਬਸ ਬਸ, ਉਹਦੀ ਤਾਂ ਲੋੜ ਹੀ ਨਹੀਂ ਪਈ, ਇਹ ਕਰਤੀ ਲੋਟ।
ਅੱਛਾ।
ਉਹ ਆ ਕੀ ਕਹਿੰਦੇ ਆ, ਮਾੜੀ ਤਾਰ ਹੀ ਖਰਾਬ ਹੋ ਰਹੀ ਸੀ ਅੰਦਰੋਂ, ਖੋਲ ਕੇ ਕਰਤੀ ਮੈਂ ਲੋਟ। ਤੇ ਇਹ ਤਾਂ ਹੋ ਗਈ ਲੋਟ, ਤੁਸੀਂ ਚਲਾ ਕੇ ਦੇਖ ਲਓ।
ਚੱਲ ਇਹਨਾਂ ਦਾ ਭਰੋਸਾ ਤੇਰੇ ਤੇ।
ਹੋਰ ਬਸ ਇਹ ਤਾਂ ਹੋ ਗਈ ਲੋਟ ਹੁਣ। ਹੋਰ ਦੱਸ ਕੀ ਸੇਵਾ ਪਾਣੀ, ਹੋਰ ਦੱਸ।
ਦੱਸ ਫਿਰ ਹੁਣ ਤੂੰ ਦੱਸ ਕਿੰਨੇ ਪੈਸੇ ਬਣਦੇ ਤੇਰੇ?
ਉਹਦਾ ਬਣਦਾ 600 ਆ ਯਾਰ, ਚੱਲ ਤੂੰ 500 ਦੇ ਦੇ ਯਾਰ। ਆਪ ਦਾ ਬੰਦਾ ਲਿਹਾਜੀ ਆ ਤੂੰ ਤਾਂ, ਇੱਥੋਂ ਤੱਕ ਕੀ ਵੱਧ ਲੈਣੇ ਆ।
ਯਾਰ ਤਾਂ ਕੀ ਕੀ ਖਰਾਬ ਸੀ, ਐਂ ਦੱਸ ਪਹਿਲਾਂ।
ਇਹ ਤਾਂ ਤੇਰੇ ਉਹੀ ਪਾਣੀ ਨਹੀਂ ਆਉਂਦਾ ਸੀ ਅੰਦਰੋਂ, ਆਹ ਕੀ ਕਹਿੰਦਾ ਆ ਵੀ ਨਹੀਂ ਘੁੱਕਦੀ ਸੀ ਤੇਰੀ ਸੁਕਾਉਣ ਵਾਲੀ, ਤੇ ਇੱਕ ਤੇਰੀ ਸੁੱਚ ਲੋਟ ਕੀਤੀ ਆ। ਉਹਦਾ ਵੱਡਾ ਕੰਮ ਹੁੰਦਾ ਤਾਂ ਕਰਕੇ ਤੇਥੋਂ ਵੱਧ ਪੈਸੇ ਮੰਗੇ ਨਾ, ਨਹੀਂ ਤਾਂ ਇੰਨੇ ਤਾਂ ਬਣਦੇ ਨਹੀਂ ਸੀਗੇ। ਇਹਦਾ ਵੱਡਾ ਕੰਮ ਸੀਗਾ।
ਯਾਰ ਦੇਖ ਕੇ ਲਾ ਲਾ।
ਦੇਖ ਕੇ ਲਾਇਆ ਯਾਰ, 600 ਮੰਗਿਆ ਸੀ, 500 ਦੇ ਦੇ ਯਾਰ ਬਸ, ਹੋਰ ਕੀ ਆ। ਦੇਖ ਲੈ ਬਾਕੀ ਜਾਂਦੇ ਆ।
ਦੇਖ ਕੇ ਲਾ ਲਾ।
ਸਹੀ ਆ ਯਾਰ, ਮੈਂ ਆਪ ਹੀ ਨਹੀਂ ਮੰਗਦਾ ਸੀ ਵੱਧ, ਜਿੰਨੇ ਬਣਦੇ ਆ। ਮੈਂ ਗੱਪ ਥੋੜ੍ਹਾ ਨਾ ਮਾਰੂੰ ਤੈਨੂੰ ਯਾਰ, ਗੱਪ ਮਾਰ ਕੇ ਮੈਨੂੰ ਕੀ ਮਿਲੂ?
ਚੱਲ ਲੈ ਜਾ ਯਾਰ।
ਚੱਲ ਠੀਕ ਆ, ਹੋਰ ਦੱਸ ਕੋਈ ਕੰਮ?
ਰੋਟੀ ਖਾਣੀ?
ਨਾ ਨਾ, ਬਸ ਧੰਨਵਾਦ।
ਦੇਖ ਲਾ।
ਨਾ ਨਾ, ਬਸ ਧੰਨਵਾਦ, ਚੱਲਦਾ ਚੰਗਾ।
ਉਹ ਤੁਸੀਂ ਕਿਵੇਂ ਬਾਹਰ ਮੂਹਰੇ ਬੈਠੇ ਹੋ ਓਏ?
ਯਾਰ, ਮੰਮੀ ਦਵਾਈ ਲੈਣ ਗਈ ਹੈ ਬਈ।
ਅੱਛਾ, ਤੇ ਉਹ ਸਾਡੇ ਵਾਲਾ ਛੋਟਾ?
ਉਹ ਉੱਥੇ ਸੁੱਤਾ ਪਿਆ ਬਈ।
ਉੱਠਿਆ ਨਹੀਂ ਹਲੇ ਤੱਕ?
ਨਾ, ਨਾ।
ਇੰਨਾ ਟਾਈਮ ਹੋ ਗਿਆ, ਧੁੱਪ ਤਾਂ ਦੇਖ ਲੈ ਕਿੰਨੀ ਚੜੀ ਪਈ ਆ।
ਪਤਾ ਹੀ ਨਹੀਂ ਕੀ ਹੋ ਰਿਹਾ ਬਈ ਉਹਨੂੰ।
ਓ ਕਰਨੀ ਓਏ, ਓਏ ਕਰਨੀ, ਜਵਾਬ ਹੀ ਨਹੀਂ ਦੇ ਰਿਹਾ। ਧੁੱਪ ਕਿੰਨੀ ਨਿਕਲੀ ਅੱਜ ਯਾਰ, ਕਿੱਧਰ ਗਿਆ ਸੀ? ਓਏ ਕਰਨੀ, ਓਏ ਸੁਣਦਾ ਨਹੀਂ ਤੈਨੂੰ ਓਏ? ਓਏ ਕਰਨੀ, ਹੈਲੋ।
ਕੀ ਆ ਯਾਰ, ਕਿਉਂ ਉਠਾਈ ਜਾਂਦਾ ਯਾਰ? ਮੈਂ
ਹਾਂ, ਉਹਨੂੰ ਪਹਿਲਾਂ ਇੱਧਰ ਝਾਕ ਮਾੜਾ ਜਿਹਾ, ਧੁੱਪ ਦੇਖ ਪਹਿਲਾਂ, ਸਿਖਰ ਦੁਪਹਿਰਾ ਕਿੰਨਾ ਚੜਿਆ ਪਿਆ, ਮੈਂ ਕੰਮ ਵੀ ਕਰਕੇ ਆ ਗਿਆ।
ਯਾਰ, ਮੈਨੂੰ ਨਹੀਂ ਪਤਾ।
ਉਹ ਉੱਠ ਯਾਰ, ਮੰਮੀ ਵੀ ਨਹੀਂ ਹੈਗੀ ਘਰੇ, ਮੰਮੀ ਕਿੱਧਰ ਗਈ ਆ?
ਪਤਾ ਨਹੀਂ ਕਿੱਧਰ ਗਈ ਆ, ਮੈਨੂੰ ਕੀ।
ਨਾ, ਥੱਲੇ ਉਹ ਜਵਾਕ ਬੈਠੇ ਨੇ, ਜੇ ਕੋਈ ਸਮਾਨ ਚੱਕ ਕੇ ਲੈ ਗਿਆ ਫੇਰ?
ਨਾ ਯਾਰ, ਮੈਂ ਤਾਂ ਨਹੀਂ।
ਉੱਠ ਕੇ ਥੱਲੇ ਆ ਜਾ, ਮੈਂ ਥੱਲੇ ਜਾਣਾ, ਠੀਕ ਆ? ਉੱਠ ਕੇ ਥੱਲੇ ਆ ਜਾ ਹੁਣ।
A few moments later.
ਇੱਕ ਤਾਂ ਬਾਈ ਊਂ ਹੀ ਉਠਾ ਗਿਆ ਯਾਰ, ਉਹਨੂੰ ਪਤਾ ਨਹੀਂ ਕੀ ਹੋਇਆ ਪਿਆ, ਤੜਕੇ ਆ ਜਾਊਗਾ। ਸਿਰ ਜਿਹਾ ਵੀ ਬਹੁਤ ਦੁਖੀ ਜਾਂਦਾ। ਕੀ ਲਵਾਤਾ ਯਾਰ ਭੈਣ ਦੇ ਯਾਰ ਨੇ ਨਾਨਕੇ ਨੇ, ਮੈਨੂੰ ਫੋਨ ਹੀ ਲਾਉਣ ਦੇ। ਚੱਕ ਲਾ ਭਰਾਵਾ। ਹੈਲੋ, ਹਾਂ ਕਿਵੇਂ ਆ ਨਾਨਕਾ? ਵਧੀਆ ਵਧੀਆ, ਤੂੰ ਦੱਸ ਕਿਵੇਂ ਆ? ਓਏ ਗੱਲ ਸੁਣ ਯਾਰ, ਕੱਲ ਕੀ ਉਹ ਕਰਵਾਤਾ ਯਾਰ, ਮੈਂ ਤਾਂ ਸਿਰ ਬੜਾ ਦੁਖੀ ਜਾਂਦਾ, ਸਰੀਰ ਟੁੱਟੀ ਜਾਂਦਾ ਮੇਰਾ ਤਾਂ ਯਾਰ। ਮੈਂ ਤਾਂ ਦਵਾਈ ਦਵਾ ਕੇ ਲਿਆ, ਉਹੀ ਦਵਾਈ ਲਵਾਂ? ਓ ਯਾਰ ਬਈ, ਉਹ ਤਾਂ ਪਤਾ ਨਹੀਂ ਕੀ ਲਵਾਇਆ, ਉਹਦੇ ਨਾਲ ਤਾਂ ਮੇਰਾ ਸਰੀਰ ਹੀ ਬੜਾ ਟੁੱਟੀ ਜਾਂਦਾ ਯਾਰ। ਕੀ ਲਵਾਇਆ ਸੀ ਇਹ ਯਾਰ? ਅੱਛਾ ਹਾਂ, ਮੈਂ ਉਹਦਾ ਘਰ ਨਹੀਂ ਜਾਣਦਾ। ਠੀਕ ਆ, ਉਹਦੇ ਕੋਲੇ ਜਾ ਕੇ ਗੱਲ ਕਰਾਂਗਾ ਮੈਂ ਫਿਰ। ਤੂੰ ਤਾਂ ਆਇਆ, ਮੈਨੂੰ ਕੀ ਪਤਾ ਉਹਦਾ ਘਰ ਕਿੱਥੇ ਆ ਯਾਰ, ਘਰ ਤਾਂ ਦੱਸ। ਅੱਛਾ, ਉਹ ਟਿੰਡੇ ਕੇ ਘਰ ਦੇ ਨਾਲ ਆ ਹੈਂ। ਚੱਲ ਮੈਂ ਜਾਨਾ ਫਿਰ ਉੱਥੇ, ਤੇਰੀ ਗੱਲ ਕਰਾ ਦੂੰ ਮੈਂ ਉਹਦੇ ਨਾਲ। ਚੱਲ ਹਾਂ ਠੀਕ ਆ। ਚੱਲ ਯਾਰ, ਚੱਲ ਗਏ ਯਾਰ। ਚਾਹ ਚੂਹ ਤਾਂ ਪੀ ਪਹਿਲਾਂ, ਏ ਉਹੀ ਲਾਵਾਂ ਜਾ ਕੇ।
ਬਾਈ।
ਹਾਂ।
ਤੇ 500 ਰੁਪਏ ਦੇ ਦੇ ਯਾਰ, ਮੈਂ ਡਾਕਟਰ ਦੇ ਆਉਣਾ, ਦਵਾਈ ਲਿਆਉਣੀ ਹੈਗੀ।
ਉਹ ਤੁਸੀਂ ਨਾ ਤੁਰ ਪਿਆ, ਕੀ ਹੋ ਗਿਆ ਤੈਨੂੰ?
ਸਰ ਬੜਾ ਦੁਖੀ ਹੁੰਦਾ ਯਾਰ ਤੜਕੇ ਦਾ ਯਾਰ।
ਆਹ ਜਿਹਾ ਕੀ ਹੋ ਗਿਆ? ਕੀ ਖਾ ਲਿਆ ਤੂੰ ਇਹ ਜਿਹਾ?
ਕੁਛ ਨਹੀਂ ਬਾਈ, ਦੇ ਦੇ ਯਾਰ ਪੈਸੇ ਯਾਰ, ਡਾਕਟਰ ਤੋਂ ਦਵਾਈ ਲਿਆਉਂਗਾ, ਸਿਰ ਦੁਖੀ ਜਾਂਦਾ।
ਤੜਕੇ ਹੁਣੀ ਮੈਂ ਕੰਮ ਕਰਕੇ ਆਇਆ, ਉਹੀ ਪੈਸੇ ਨੇ ਮੇਰੇ ਲਈ 500 ਬਸ।
ਉਹ ਕੋਈ ਨਾ, ਫੇਰ ਕੀ ਹੋ ਗਿਆ ਯਾਰ, ਮੇਰੇ ਤੋਂ ਵੱਧ ਕੇ ਹੁਣ ਤੈਨੂੰ ਪੈਸੇ ਹੋ ਗਏ ਯਾਰ।
ਲੈ ਜਾ ਯਾਰ ਤੂੰ ਵੀ ਯਾਰ, ਮਸਾਂ ਦਾ ਲਿਆਂਦੇ ਸੀ ਕਮਾ ਕੇ।
ਫੇਰ ਕੀ ਹੋ ਗਿਆ, ਪੈਸੇ ਹੀ ਨੇ, ਕੋਈ ਨਾ ਮੋੜ ਦਾਂਗੇ।
ਚੱਲ।
ਉਹੀ ਕਰੀ ਜਾਂਦਾ ਰਹਿੰਦਾ।
ਦੇਖ ਕੇ ਜਾਈ ਨਾਲੇ।
ਕੋਈ ਨਾ।